ਸਿਰਫ ਜਿਹੜੇ 5-7% ਟੀਚਰਸ ਧਰਨੇ ਲਾਉਂਦੇ, ਉਹਨੇ ਅੱਜ ਵੀ ਧਰਨੇ ਲਾਣੇ ਆ। ਉਹ ਅੱਜ ਵੀ ਹੋ ਸਕਦਾ ਕਿਤੇ ਕਾਲੇ ਝੰਡੇ ਦਿਖਾਣ। ਉਹਨਾਂ ਦਾ ਕੰਮ ਹੈ। ਉਹ ਪਿਛਲੇ 50 ਸਾਲਾਂ ਤੋਂ ਇਹ ਕਰਦੇ ਆਏ ਨੇ, ਅਗਲੇ 50 ਸਾਲ ਵੀ ਇਹ ਕਰਨਗੇ। ਪਰ ਜਿਹੜੇ ਮੇਰੇ 95% ਟੀਚਰਸ ਜੋ ਦਿਲੋਂ ਪੜ੍ਹਾਉਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਹੁਣੇ ਤੁਹਾਡੀ ਵਾਰੀ ਹੈ। ਇੰਨਾ ਦੱਬ ਕੇ ਤੁਸੀਂ ਆਪਣੀ ਗੱਲ ਕਰੋ, ਆਪਣੇ ਬੱਚਿਆਂ ਦੀ ਗੱਲ ਕਰੋ ਕਿ ਆਪਾਂ ਦੱਸੀਏ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਕਿਸੇ ਬੱਚੇ ਨਾਲੋਂ ਘੱਟ ਨਹੀਂ। ਮੈਂ ਛੇਹਰਟੇ ਦੇ ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਸਕੂਲ ਬਣਾਇਆ ਸੀ। ਉੱਥੇ ਉਦਘਾਟਨ ਤੋਂ ਬਾਅਦ ਮੈਂ 6-8 ਮਹੀਨੇ ਬਾਅਦ ਉੱਥੇ ਗਿਆ ਤੇ ਮੈਂ ਬੱਚਿਆਂ ਨੂੰ, ਜਿਵੇਂ ਤੁਹਾਨੂੰ ਪੁੱਛਿਆ ਨਾ, ਕਲਾਸ ਚੋਂ ਟੀਚਰਸ ਬਾਹਰ ਕੱਢ ਕੇ ਇਕੱਲੇ ਬੱਚਿਆਂ ਨਾਲ ਗੱਲ ਕਰਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, "ਬੱਚਿਓ, ਸੱਚੀ ਦੱਸੋ, ਕੋਈ ਬਦਲਾਵ ਆਇਆ?" ਸਭ ਨੇ ਕੋਈ ਕੋਈ ਉਦਾਹਰਨ ਦਿੱਤੀ। ਇੱਕ ਬੱਚੇ ਨੇ ਇੱਕ ਬਹੁਤ ਪਿਆਰੀ ਉਦਾਹਰਨ ਦਿੱਤੀ, ਉਸ ਤੋਂ ਵੱਡਾ ਸਰਟੀਫਿਕੇਟ ਮੇਰੇ ਲਈ ਨਹੀਂ ਹੋ ਸਕਦਾ। ਉਸ ਲੜਕਾ ਸੀ 8ਵੀਂ ਕਲਾਸ ਪੜ੍ਹਦਾ, ਉਹਨੇ ਕਿਹਾ, ਹਰ ਬੰਦਾ ਆਪਣੇ ਤਰੀਕੇ ਨਾਲ ਸਮਝਾ ਰਿਹਾ। ਕੋਈ ਕਹਿੰਦਾ ਜੀ ਟੀਚਰ ਵਧੀਆ ਹੋ ਗਏ, ਕੋਈ ਕਹਿੰਦਾ ਜੀ ਸਾਡੇ ਕਲਾਸਰੂਮ, ਮੇਰਾ ਡੈਸਕ ਵਧੀਆ ਹੋ ਗਿਆ, ਉਸ ਸਕੂਲ 'ਚ ਅਸੀਂ ਜਿਮ ਬਣਾਇਆ, ਕਹਿੰਦਾ ਜਿਮ ਆ ਗਿਆ, ਕੋਈ ਕਹਿੰਦਾ ਗਰਾਊਂਡ ਵਧੀਆ ਹੋ ਗਿਆ, ਕੋਈ ਕਹਿੰਦਾ ਸਿਕਿਉਰਿਟੀ ਗਾਰਡ ਦਾ ਫਾਇਦਾ ਹੈ। ਉਸ ਬੱਚੇ ਨੇ ਜੋ ਜਵਾਬ ਦਿੱਤਾ, ਉਹ ਕਹਿੰਦਾ, "ਸਰ, ਪਹਿਲਾਂ ਜਦੋਂ ਮੈਂ ਸ਼ਾਮੀਂ ਆਪਣੀ ਗਲੀ 'ਚ ਖੇਡਦਾ ਸੀ ਨਾ, ਤਾਂ ਮੇਰੇ ਨਾਲ ਦੇ ਮੇਰੇ ਦੋਸਤ ਜੋ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹ ਮੇਰੇ ਸਕੂਲ ਦਾ ਮਜ਼ਾਕ ਬਣਾਉਂਦੇ ਸੀ।" ਕਹਿੰਦਾ ਜੀ, ਹੁਣ ਮੈਂ ਉਹਨਾਂ ਦੇ ਪ੍ਰਾਈਵੇਟ ਸਕੂਲਾਂ ਦਾ ਮਜ਼ਾਕ ਬਣਾਉਂਦਾ, ਮੈਂ ਉਹਨਾਂ ਨੂੰ ਜਾ ਕੇ ਦੱਸਦਾ ਕਿ ਮੇਰੇ ਸਕੂਲ ਤਾਂ ਜਿਮ ਹੈ। ਗੱਲ ਇਹ ਹੈ ਕਿ ਨਜ਼ਰੀਏ ਦਾ ਫਰਕ ਹੈ। ਸਿਰਫ ਜਿਹੜੇ 5-7% ਟੀਚਰਸ ਧਰਨੇ ਲਾਉਂਦੇ, ਉਹਨੇ ਅੱਜ ਵੀ ਧਰਨੇ ਲਾਣੇ ਆ। ਉਹ ਅੱਜ ਵੀ ਹੋ ਸਕਦਾ ਕਿਤੇ ਕਾਲੇ ਝੰਡੇ ਦਿਖਾਣ। ਉਹਨਾਂ ਦਾ ਕੰਮ ਹੈ। ਉਹ ਪਿਛਲੇ 50 ਸਾਲਾਂ ਤੋਂ ਇਹ ਕਰਦੇ ਆਏ ਨੇ, ਅਗਲੇ 50 ਸਾਲ ਵੀ ਇਹ ਕਰਨਗੇ। ਪਰ ਜਿਹੜੇ ਮੇਰੇ 95% ਟੀਚਰਸ ਜੋ ਦਿਲੋਂ ਪੜ੍ਹਾਉਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਹੁਣੇ ਤੁਹਾਡੀ ਵਾਰੀ ਹੈ। ਇੰਨਾ ਦੱਬ ਕੇ ਤੁਸੀਂ ਆਪਣੀ ਗੱਲ ਕਰੋ, ਆਪਣੇ ਬੱਚਿਆਂ ਦੀ ਗੱਲ ਕਰੋ ਕਿ ਆਪਾਂ ਦੱਸੀਏ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਕਿਸੇ ਬੱਚੇ ਨਾਲੋਂ ਘੱਟ ਨਹੀਂ। ਮੈਂ ਛੇਹਰਟੇ ਦੇ ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਸਕੂਲ ਬਣਾਇਆ ਸੀ। ਉੱਥੇ ਉਦਘਾਟਨ ਤੋਂ ਬਾਅਦ ਮੈਂ 6-8 ਮਹੀਨੇ ਬਾਅਦ ਉੱਥੇ ਗਿਆ ਤੇ ਮੈਂ ਬੱਚਿਆਂ ਨੂੰ, ਜਿਵੇਂ ਤੁਹਾਨੂੰ ਪੁੱਛਿਆ ਨਾ, ਕਲਾਸ ਚੋਂ ਟੀਚਰਸ ਬਾਹਰ ਕੱਢ ਕੇ ਇਕੱਲੇ ਬੱਚਿਆਂ ਨਾਲ ਗੱਲ ਕਰਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, "ਬੱਚਿਓ, ਸੱਚੀ ਦੱਸੋ, ਕੋਈ ਬਦਲਾਵ ਆਇਆ?" ਸਭ ਨੇ ਕੋਈ ਕੋਈ ਉਦਾਹਰਨ ਦਿੱਤੀ। ਇੱਕ ਬੱਚੇ ਨੇ ਇੱਕ ਬਹੁਤ ਪਿਆਰੀ ਉਦਾਹਰਨ ਦਿੱਤੀ, ਉਸ ਤੋਂ ਵੱਡਾ ਸਰਟੀਫਿਕੇਟ ਮੇਰੇ ਲਈ ਨਹੀਂ ਹੋ ਸਕਦਾ। ਉਸ ਲੜਕਾ ਸੀ 8ਵੀਂ ਕਲਾਸ ਪੜ੍ਹਦਾ, ਉਹਨੇ ਕਿਹਾ, ਹਰ ਬੰਦਾ ਆਪਣੇ ਤਰੀਕੇ ਨਾਲ ਸਮਝਾ ਰਿਹਾ। ਕੋਈ ਕਹਿੰਦਾ ਜੀ ਟੀਚਰ ਵਧੀਆ ਹੋ ਗਏ, ਕੋਈ ਕਹਿੰਦਾ ਜੀ ਸਾਡੇ ਕਲਾਸਰੂਮ, ਮੇਰਾ ਡੈਸਕ ਵਧੀਆ ਹੋ ਗਿਆ, ਉਸ ਸਕੂਲ 'ਚ ਅਸੀਂ ਜਿਮ ਬਣਾਇਆ, ਕਹਿੰਦਾ ਜਿਮ ਆ ਗਿਆ, ਕੋਈ ਕਹਿੰਦਾ ਗਰਾਊਂਡ ਵਧੀਆ ਹੋ ਗਿਆ, ਕੋਈ ਕਹਿੰਦਾ ਸਿਕਿਉਰਿਟੀ ਗਾਰਡ ਦਾ ਫਾਇਦਾ ਹੈ। ਉਸ ਬੱਚੇ ਨੇ ਜੋ ਜਵਾਬ ਦਿੱਤਾ, ਉਹ ਕਹਿੰਦਾ, "ਸਰ, ਪਹਿਲਾਂ ਜਦੋਂ ਮੈਂ ਸ਼ਾਮੀਂ ਆਪਣੀ ਗਲੀ 'ਚ ਖੇਡਦਾ ਸੀ ਨਾ, ਤਾਂ ਮੇਰੇ ਨਾਲ ਦੇ ਮੇਰੇ ਦੋਸਤ ਜੋ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹ ਮੇਰੇ ਸਕੂਲ ਦਾ ਮਜ਼ਾਕ ਬਣਾਉਂਦੇ ਸੀ।" ਕਹਿੰਦਾ ਜੀ, ਹੁਣ ਮੈਂ ਉਹਨਾਂ ਦੇ ਪ੍ਰਾਈਵੇਟ ਸਕੂਲਾਂ ਦਾ ਮਜ਼ਾਕ ਬਣਾਉਂਦਾ, ਮੈਂ ਉਹਨਾਂ ਨੂੰ ਜਾ ਕੇ ਦੱਸਦਾ ਕਿ ਮੇਰੇ ਸਕੂਲ ਤਾਂ ਜਿਮ ਹੈ।
ਗੱਲ ਇਹ ਹੈ ਕਿ ਨਜ਼ਰੀਏ ਦਾ ਫਰਕ ਹੈ। ਸਿਰਫ ਜਿਹੜੇ 5-7% ਟੀਚਰਸ ਧਰਨੇ ਲਾਉਂਦੇ, ਉਹਨੇ ਅੱਜ ਵੀ ਧਰਨੇ ਲਾਣੇ ਆ। ਉਹ ਅੱਜ ਵੀ ਹੋ ਸਕਦਾ ਕਿਤੇ ਕਾਲੇ ਝੰਡੇ ਦਿਖਾਣ। ਉਹਨਾਂ ਦਾ ਕੰਮ ਹੈ। ਉਹ ਪਿਛਲੇ 50 ਸਾਲਾਂ ਤੋਂ ਇਹ ਕਰਦੇ ਆਏ ਨੇ, ਅਗਲੇ 50 ਸਾਲ ਵੀ ਇਹ ਕਰਨਗੇ। ਪਰ ਜਿਹੜੇ ਮੇਰੇ 95% ਟੀਚਰਸ ਜੋ ਦਿਲੋਂ ਪੜ੍ਹਾਉਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਇਹ ਤੁਹਾਡੀ ਵਾਰੀ ਹੈ। ਇੰਨਾ ਦੱਬ ਕੇ ਤੁਸੀਂ ਆਪਣੀ ਗੱਲ ਕਰੋ, ਆਪਣੇ ਬੱਚਿਆਂ ਦੀ ਗੱਲ ਕਰੋ ਕਿ ਆਪਾਂ ਦੱਸੀਏ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਕਿਸੇ ਬੱਚੇ ਨਾਲੋਂ ਘੱਟ ਨਹੀਂ। ਮੈਂ ਛੇਹਰਟੇ ਦੇ ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਸਕੂਲ ਬਣਾਇਆ ਸੀ। ਉੱਥੇ ਉਦਘਾਟਨ ਤੋਂ ਬਾਅਦ ਮੈਂ 6-8 ਮਹੀਨੇ ਬਾਅਦ ਉੱਥੇ ਗਿਆ ਤੇ ਮੈਂ ਬੱਚਿਆਂ ਨੂੰ, ਜਿਵੇਂ ਤੁਹਾਨੂੰ ਪੁੱਛਿਆ ਨਾ, ਕਲਾਸ ਚੋਂ ਟੀਚਰਸ ਬਾਹਰ ਕੱਢ ਕੇ ਇਕੱਲੇ ਬੱਚਿਆਂ ਨਾਲ ਗੱਲ ਕਰਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਬੱਚਿਓ, ਸੱਚੀ ਦੱਸੋ, ਕੋਈ ਬਦਲਾਵ ਆਇਆ? ਸਭ ਨੇ ਕੋਈ ਕੋਈ ਉਦਾਹਰਨ ਦਿੱਤੀ। ਇੱਕ ਬੱਚੇ ਨੇ ਇੱਕ ਬਹੁਤ ਪਿਆਰੀ ਉਦਾਹਰਨ ਦਿੱਤੀ, ਉਸ ਤੋਂ ਵੱਡਾ ਸਰਟੀਫਿਕੇਟ ਮੇਰੇ ਲਈ ਨਹੀਂ ਹੋ ਸਕਦਾ। ਉਸ ਲੜਕਾ ਸੀ 8ਵੀਂ ਕਲਾਸ ਪੜ੍ਹਦਾ। ਉਹਨੇ ਕਿਹਾ, ਹਰ ਬੰਦਾ ਆਪਣੇ ਤਰੀਕੇ ਨਾਲ ਸਮਝਾ ਰਿਹਾ। ਕੋਈ ਕਹਿੰਦਾ ਜੀ ਟੀਚਰ ਵਧੀਆ ਹੋ ਗਏ, ਕੋਈ ਕਹਿੰਦਾ ਜੀ ਸਾਡੇ ਕਲਾਸਰੂਮ, ਮੇਰਾ ਡੈਸਕ ਵਧੀਆ ਹੋ ਗਿਆ, ਉਸ ਸਕੂਲ 'ਚ ਅਸੀਂ ਜਿਮ ਬਣਾਇਆ, ਕਹਿੰਦਾ ਜਿਮ ਆ ਗਿਆ, ਕੋਈ ਕਹਿੰਦਾ ਗਰਾਊਂਡ ਵਧੀਆ ਹੋ ਗਿਆ, ਕੋਈ ਕਹਿੰਦਾ ਸਿਕਿਉਰਿਟੀ ਗਾਰਡ ਦਾ ਫਾਇਦਾ ਹੈ। ਉਸ ਬੱਚੇ ਨੇ ਜੋ ਜਵਾਬ ਦਿੱਤਾ, ਉਹ ਕਹਿੰਦਾ, ਸਰ, ਪਹਿਲਾਂ ਜਦੋਂ ਮੈਂ ਸ਼ਾਮੀਂ ਆਪਣੀ ਗਲੀ 'ਚ ਖੇਡਦਾ ਸੀ ਨਾ, ਤਾਂ ਮੇਰੇ ਨਾਲ ਦੇ ਮੇਰੇ ਦੋਸਤ ਜੋ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹ ਮੇਰੇ ਸਕੂਲ ਦਾ ਮਜ਼ਾਕ ਬਣਾਉਂਦੇ ਸੀ। ਕਹਿੰਦਾ ਜੀ, ਹੁਣ ਮੈਂ ਉਹਨਾਂ ਦੇ ਪ੍ਰਾਈਵੇਟ ਸਕੂਲਾਂ ਦਾ ਮਜ਼ਾਕ ਬਣਾਉਂਦਾ, ਮੈਂ ਉਹਨਾਂ ਨੂੰ ਜਾ ਕੇ ਦੱਸਦਾ ਕਿ ਮੇਰੇ ਸਕੂਲ ਤਾਂ ਜਿਮ ਹੈ। ਗੱਲ ਇਹ ਹੈ ਕਿ ਨਜ਼ਰੀਏ ਦਾ ਫਰਕ।